ਪੰਜਾਬ ਦੇ ਕੈਬਨਿਟ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਅੱਜ ਲੁਧਿਆਣੇ ਪਹੁੰਚੇ ਨੇ। ਜੀ ਹਾਂ, ਲੁਧਿਆਣੇ ਦੇ ਮਾਲ ਵਿਭਾਗ ਦੇ ਵਿੱਚ ਜਿੰਨੇ ਵੀ ਪੈਂਡਿੰਗ ਕੰਮ ਪਏ ਸੀਗੇ, ਉਹਨਾਂ ਨੂੰ ਜ਼ਰੂਰੀ ਸਮਝਦਿਆਂ ਹੋਇਆਂ ਅੱਜ ਸਾਰੇ ਕੰਮਾਂ ਦੀ ਲਿਸਟ ਬਣਾ ਕੇ ਉਹਨਾਂ ਦਾ ਹੱਲ ਕੱਢਿਆ ਗਿਆ ਹੈ ਤੇ ਲੋਕਾਂ ਨੂੰ ਵੀ ਵੱਖ-ਵੱਖ ਇਲਾਕਿਆਂ ਚੋਂ ਬੁਲਾ ਕੇ ਉਹਨਾਂ ਦੇ ਮੌਕੇ ਤੇ ਹੀ ਸਮੱਸਿਆਵਾਂ ਦਾ ਨਿਪਟਾਰਾ ਕਰਦੇ ਹੋਏ ਨਜ਼ਰ ਆਏ ਨੇ ਪੰਜਾਬ ਦੇ ਕੈਬਨਿਟ ਮੰਤਰੀ ਬ੍ਰਹਮ ਸ਼ੰਕਰ ਜਿੰਪਾ।
ਆਏ ਹੋ, ਜਿਹੜੀ ਮੀਟਿੰਗ ਚੱਲ ਰਹੀ ਹੈ ਆਪਣੇ ਪਟਵਾਰੀਆਂ ਨੇ ਕੈਂਪ।
ਜੀ, ਲੁਧਿਆਣੇ ਆਏ ਆ, ਪਬਲਿਕ ਨੂੰ ਮਿਲਣ ਆਏ ਆ, ਇੰਤਕਾਲ ਲੋਕਾਂ ਦੇ ਅਗਰ ਰੁਕੇ ਪਏ ਸੀ ਉਹਨਾਂ ਨੂੰ ਦੇਖਣ ਆਏ ਆ। ਕੋਈ ਸਪੈਸ਼ਲ ਕਿਸੇ ਨੂੰ ਲੀਗਲ ਮੈਟਰ ਨਾ ਹੋਵੇ, ਉਹਦਾ ਇੰਤਕਾਲ ਨਹੀਂ ਰੁਕ ਸਕਦਾ। ਜੇ ਉਹਦਾ ਕੋਈ ਫੈਮਿਲੀ ਮੈਟਰ ਜਾਂ ਕੋਈ ਹੋਰ ਨਾ ਹੋਵੇ, ਤਾਂ ਇਸ ਚੀਜ਼ ਨੂੰ ਅਸੀਂ ਪੈਂਡੈਂਸੀ ਨੂੰ ਜ਼ੀਰੋ ਕਰਾਂਗੇ ਪੂਰੇ ਪੰਜਾਬ ਦੇ ਵਿੱਚ, ਕੋਸ਼ਿਸ਼ ਹੈ ਸਾਡੀ। ਔਰ ਲੋਕਾਂ ਦਾ ਜੋ ਵੀ ਲੋਕ ਵੀ ਸਾਨੂੰ ਦੱਸਦੇ ਆ ਕੇ, ਜਿੱਦਾਂ ਤੁਹਾਨੂੰ ਮੈਂ ਪਹਿਲਾਂ ਦੱਸਿਆ ਵੀ ਮੁੱਖ ਮੰਤਰੀ ਜੀ ਨੇ ਹੁਸ਼ਿਆਰਪੁਰ ਦਾ ਵਿਜ਼ਿਟ ਕੀਤਾ, ਲੋਕਾਂ ਦਾ ਪੁਆਇੰਟ ਆਫ View ਪੁੱਛਿਆ, ਅਚਨਚੇਤ ਦੌਰਾ ਸੀਗਾ ਜਿਹਦੇ 'ਚ ਕੋਈ ਲੋਕਾਂ ਨੂੰ ਕੋਈ ਇਹ ਨਹੀਂ ਸੀਗਾ ਵੀ ਅਧਿਕਾਰੀ ਪਹਿਲਾਂ ਤਿਆਰ ਸੀਗੇ ਉਹਦੇ ਵਿੱਚ, ਉਹਦੇ ਨਾਲ ਬੜਾ ਅੱਛਾ ਮੈਸੇਜ ਗਿਆ ਸੀ। ਔਰ ਲਗਾਤਾਰ ਮੈਂ ਵੀ ਕੋਸ਼ਿਸ਼ ਕਰਦਾ ਰਹਿੰਦਾ। ਇਹ ਆਲਰੇਡੀ ਅਸੀਂ ਜਲੰਧਰ ਦੇ ਵਿੱਚ ਜਨਮਾਲ ਅਦਾਲਤ ਲਾਈ ਸੀ, ਲੁਧਿਆਣੇ ਆਲਰੇਡੀ ਬਹਿ ਕੇ ਗਏ ਸੀਗੇ। ਇਸ਼ੂ ਹੈਗੇ ਆ ਪੈਂਡਿੰਗ, ਕਿਉਂਕਿ ਅਧਿਕਾਰੀਆਂ ਦੀ ਕਮੀ ਸੀਗੀ ਵਿੱਚ ਔਰ ਕੁਝ ਕਾਨੂੰਨੀ ਅੜਚਨਾਂ ਜਿਹੜੀਆਂ, ਜਿੱਦਾਂ ਕਿ ਇਹਨਾਂ ਨੇ ਐਨਓਸੀ ਦੇ ਮੈਟਰ ਦੀ ਗੱਲ ਕੀਤੀ ਹੈ, ਉਹਦੇ ਵਿੱਚ ਬੜੀ ਵੱਡੀ ਹਾਈ ਕੋਰਟ ਦੀ ਰੋਕ ਹੈ, ਉਹਨੂੰ ਵੀ ਸੰਬੰਧਿਤ ਸਾਰੇ ਪੱਖ ਨਾਲ ਲੈਣੇ ਪੈਂਦੇ ਆ। ਉਹ 'ਚ ਅਰਬਨ ਡਿਵੈਲਪਮੈਂਟ ਵੀ ਹੈ, ਲੋਕਲ ਬਾਡੀ ਵੀ ਹੈ, ਰੈਵਨਿਊ ਵੀ ਹੈ, ਹੋਰ ਵੀ ਇਸ਼ੂ ਹੈਗੇ ਆ। ਉਹਨਾਂ ਨੂੰ ਲੈ ਕੇ ਜਲਦ ਉਹਦੇ ਤੇ ਵੀ ਕੋਈ ਨਾ ਕੋਈ ਫੈਸਲਾ ਮੁੱਖ ਮੰਤਰੀ ਜ਼ਰੂਰ ਲਊ।
ਸਰ, ਨਗਰ ਨਿਗਮ ਦੇ 7 ਮੁਲਾਜ਼ਮਾਂ ਨੂੰ ਨਿਲੰਬਿਤ ਕੀਤਾ ਗਿਆ, ਮੁਕੱਦਮਾ ਦਰਜ ਹੋਇਆ ਧੋਖਾਧੜੀ।
ਮੈਨੂੰ ਉਹਦੀ ਨੌਲੇਜ ਨਹੀਂ ਹੈ, ਲੇਕਿਨ ਬੈਟਰ ਮੇਰੇ ਤੋਂ ਜਿਹੜੇ ਉਹ ਮੈਨੂੰ ਜਾਂ ਐਮਐਲਏ ਸਾਹਿਬ ਦੱਸ ਸਕਦੇ ਆ।
ਉਹ ਤੁਹਾਨੂੰ ਸਵੇਰੇ ਸਵਾਲ ਦੇਤਾ ਸੀ, ਉਹਦਾ ਜਵਾਬ ਹੈ।
ਲੇਕਿਨ ਅਗਰ ਦੇਖੋ ਕੋਈ ਵੀ ਅਧਿਕਾਰੀ ਜਿਹੜਾ ਹੈ ਅਗਰ ਡਿਊਟੀ 'ਚ ਕੁਤਾਹੀ ਕਰਦਾ ਤੇ ਫਿਰ ਤਾਂ ਉਹਦੀ ਜ਼ਿੰਮੇਵਾਰੀ ਬਣਦੀ ਹੈ ਨਾ, ਉਹ 'ਤੇ ਐਕਸ਼ਨ ਵੀ ਹੋਣਾ ਚਾਹੀਦਾ। ਅਗਰ ਨਹੀਂ ਕਰਦਾ, ਅਗਰ ਅੱਛਾ ਪਰਫਾਰਮੈਂਸ ਆ, ਥਾਪੀ ਮਿਲਣੀ ਚਾਹੀਦੀ ਹੈ।
ਸਰ, ਇਦਾਂ ਦੇ ਲੋਕ ਵੀ ਕਾਫੀ ਹੈਗੇ ਨੇ ਜਿਹੜੇ ਪਰੇਸ਼ਾਨ ਹੁੰਦੇ ਨੇ, ਫਰਦ ਕਢਾਉਣ ਜਾਂਦੇ ਨੇ, ਫਰਦ ਬੜੀ ਔਖੀ ਹੁੰਦੀ, ਪੈਸੇ ਦੀ ਲੋਕ ਡਿਮਾਂਡ।
ਭਾਜੀ ਨੀਚੇ ਕਰੋ।
ਮੇਰੇ ਲਿਹਾਜ਼ ਨਾਲ ਫਰਦ ਦੇ ਵਿੱਚ ਕੋਈ ਪਰੇਸ਼ਾਨੀ ਨਹੀਂ ਆਉਣੀ ਚਾਹੀਦੀ ਹੈ ਔਰ 1% ਪਰੇਸ਼ਾਨੀ ਨਹੀਂ ਆਉਂਦੀ। ਅਗਰ ਪਰੇਸ਼ਾਨੀ ਆਉਂਦੀ, ਮੇਰਾ ਰੈਵਨਿਊ ਡਿਪਾਰਟਮੈਂਟ ਦਾ ਅਸੀਂ ਜਿਹੜਾ ਹੈ ਮੁੱਖ ਮੰਤਰੀ ਜੀ ਨੇ ਸਾਨੂੰ ਨਿਰਦੇਸ਼ ਤੇ ਅਸੀਂ ਇੱਕ WhatsApp number ਦਿੱਤਾ ਹੈ, ਜਿੱਥੇ ਉਹ ਆਪਣੀ ਰਿਟਨ ਕੰਪਲੇਂਟ ਪਾਏਗਾ, 21 ਦਿਨ 'ਚ ਜਵਾਬਦੇਹੀ ਬਣਦੀ ਹੈ, ਡਿਪਾਰਟਮੈਂਟ ਦੇਗਾ, ਸੰਬੰਧਿਤ ਡਿਪਟੀ ਕਮਿਸ਼ਨਰ ਦੇਗਾ ਉੱਥੇ ਦਾ, ਉਹ ਉੱਥੋਂ ਪਤਾ ਕਰਕੇ। ਕੋਈ ਇੱਦਾਂ ਦੀ ਪਰੇਸ਼ਾਨੀ ਨਹੀਂ। ਪਰੇਸ਼ਾਨੀ ਆਉਂਦੀ ਹੈ, ਕੰਪਲੇਂਟ ਪਾਵੇ, ਉਹਨੂੰ ਅਧਿਕਾਰੀ ਨੂੰ ਸਪੈਸ਼ਲ ਬੁਲਾ ਕੇ ਡਿਪਟੀ ਕਮਿਸ਼ਨਰ ਸਾਹਿਬ ਨੂੰ ਕਿਹਾ ਜਾਏਗਾ, ਐਸਡੀਐਮ ਸਾਹਿਬ ਨੂੰ ਕਿਹਾ ਜਾਏਗਾ ਕਿ ਬੁਲਾ ਕੇ ਉਹਨੂੰ ਪੁੱਛਿਆ ਜਾਵੇ ਕਿਉਂ ਦਿੱਕਤ ਆ ਰਹੀ ਹੈ।
ਇਸ ਸਰ ਕੈਂਪ ਲੱਗੇ ਜਾਣਗੇ ਦੁਬਾਰਾ ਫਿਰ ਲੈ ਜਾਣਗੇ ਇੱਦਾਂ ਦੇ ਕੈਂਪ?
ਹਾਂ, ਇਹਦੇ ਵਿੱਚ ਅੱਜ ਅਸੀਂ ਇਸ ਕੈਂਪ ਤੋਂ ਅੱਜ ਬਹੁਤ ਕੁਝ ਸਾਨੂੰ ਚੀਜ਼ਾਂ ਸਾਡੇ ਸਾਹਮਣੇ ਆਊਗੀਆਂ ਨਿਕਲ ਕੇ। ਅਗਰ ਸਾਨੂੰ ਜਲਦ ਫਿਰ ਇੱਕ ਲਾਵਾਂਗੇ, ਜਲਦ ਕੈਂਪ ਲਾਵਾਂਗੇ, ਕੋਈ ਦਿੱਕਤ ਨਹੀਂ। ਪਬਲਿਕ ਨੂੰ ਆਪਾਂ ਚਾਹਾਂਗੇ ਇੱਕ ਕਿਸੇ ਨੂੰ ਕੋਈ ਇਹ ਪਰੇਸ਼ਾਨੀ ਨਾ ਆਵੇ। ਔਰ ਇਹਦੇ ਵਿੱਚ ਮੈਂ ਤੁਹਾਡੇ ਰਾਹੀਂ ਖਾਨਗੀ ਪੰਚਾਇਤ ਤਕਸੀਮ ਦੀ ਗੱਲ ਕਰਦਾ, ਪਬਲਿਕ ਨੂੰ ਖੁਦ ਅੱਗੇ ਆਉਣਾ ਚਾਹੀਦਾ। ਉਹਦੇ ਲਈ ਵੀ ਅਸੀਂ ਇੱਕ ਵਿਸ਼ੇਸ਼ ਕੈਂਪ, ਸਾਡੇ ਆਫੀਸਰ ਸਾਹਿਬ ਬਹਿੰਦੇ ਆ, ਉਹਦੇ ਵਿੱਚ ਵੀ ਲੋਕ ਆ ਕੇ, ਕਿਉਂਕਿ ਬਹੁਤ ਸਾਰੇ ਲੋਕ ਕਹਿੰਦੇ ਸਾਨੂੰ ਸਾਡੀ ਪ੍ਰਾਪਰਟੀ ਅਸੀਂ ਡਿਵਾਈਡੇਸ਼ਨ ਕਰਨੀ ਹੈ, ਸਾਨੂੰ ਦਿੱਕਤ ਆ ਰਹੀ ਹੈ, ਉਹ ਉਹਦੇ ਲਈ ਵੀ ਸਪੈਸ਼ਲੀ ਅਧਿਕਾਰੀ ਹਰ ਵੇਲੇ ਕੰਮ ਕਰ ਰਹੇ ਆ।
ਸਰ, ਇੱਕ ਪਰ ਰਜਿਸਟਰੀ ਵੀ ਦੀ ਵਸੂਲੀ ਜਲਦੀ ਉਹ ਵੀ ਬੰਦ ਹੋ ਜਾਊਗੀ ਕਿ ਨਹੀਂ ਹੋਏਗੀ?
ਦੇਖੋ ਜੀ, ਹਰੇਕ ਤਰ੍ਹਾਂ ਕੋਈ ਵਸੂਲੀ ਨਹੀਂ ਹੈ ਜੀ ਕਿਤੇ ਵੀ। ਅਗਰ ਕੋਈ ਕਰਦਾ, ਸਾਡੇ ਮੈਟਰ ਸਾਡੇ ਧਿਆਨ 'ਚ ਆਏਗਾ, ਉਹਨੂੰ ਅਧਿਕਾਰੀ ਨੂੰ ਦੰਡਿਤ ਕੀਤਾ ਜਾਏਗਾ। ਤੁਹਾਨੂੰ ਸਿੱਧੀ ਗੱਲ ਦੱਸਾਂ।
ਇਹ ਕੀ ਕਹਿਣਾ ਚਾਹੋਗੇ, ਅੱਜ ਜਿਹੜਾ ਕੈਂਪ ਲੱਗਾ ਕਿਸ ਲੋਕਾਂ ਨੂੰ ਫਾਇਦਾ ਹੋਊਗਾ?
ਇਹ ਮੈਂ ਕਰਨਜਸਪਾਲ ਸਿੰਘ ਕਾਨੂੰਗੋ, ਜਨਰਲ ਸਕੱਤਰ, ਕਾਨੂੰਗੋ ਐਸੋਸੀਏਸ਼ਨ ਲੁਧਿਆਣਾ। ਇਹ ਜੋ ਸਰਕਾਰ ਦਾ ਉਪਰਾਲਾ ਬਹੁਤ ਵਧੀਆ ਉਪਰਾਲਾ ਔਰ ਇਹਦੇ ਨਾਲ ਲੋਕਾਂ ਨੂੰ ਵੀ ਇਹਦਾ ਬਹੁਤ ਜ਼ਿਆਦਾ ਫਾਇਦਾ। ਕਈਆਂ ਲੋਕਾਂ ਦੇ ਨਿੱਕੇ ਮੋਟੇ ਕੰਮ, ਕਈ ਤਰ੍ਹਾਂ ਦੇ ਕੰਮ ਹੁੰਦੇ ਆ, ਉਹ ਰੁਕੇ ਸੀਗੇ ਅਤੇ ਇਹ ਸਰਕਾਰ ਦਾ ਬਹੁਤ ਵਧੀਆ ਉਪਰਾਲਾ, ਇਹ ਸਾਰੇ ਪੰਜਾਬ 'ਚ ਲੱਗਣੇ ਚਾਹੀਦੇ ਆ, ਕਿਉਂਕਿ ਜ਼ਿਲ੍ਹਾ ਲੁਧਿਆਣਾ ਵੱਡਾ ਹੋਣ ਕਰਕੇ ਕਈ ਕੰਮ ਜਿਹੜੇ ਆ ਉਹ ਵਿੱਚੋਂ ਰਹਿ ਜਾਂਦੇ ਆ। ਔਰ ਜਿਵੇਂ ਇੱਥੇ ਸਾਰੇ ਅਧਿਕਾਰੀ ਇਕੱਠੇ ਹੋਏ ਆ, ਕਾਨੂੰਗੋ, ਪਟਵਾਰੀ ਸਾਹਿਬਾਨ, ਤਹਿਸੀਲਦਾਰ ਸਾਹਿਬਾਨ, SDM ਸਾਹਿਬਾਨ ਅਤੇ ਸਾਡੇ ਡਿਪਟੀ ਕਮਿਸ਼ਨਰ ਸਾਹਿਬ ਮੈਡਮ ਸੁਰਭੀ ਮਲਕ ਜੀ ਉਹ ਵੀ ਆਏ ਨੇ ਸਾਰੇ, ਔਰ ਮੰਤਰੀ ਸਾਹਿਬ ਆਏ, ਉਹਨਾਂ ਦਾ welcome ਕੀਤਾ ਗਿਆ। ਸੋ ਇਹ ਮਾਨ ਸਰਕਾਰ ਦਾ ਬਹੁਤ ਵਧੀਆ ਉਪਰਾਲਾ ਜਿਹੜੇ ਇਹ ਕੈਂਪ ਲਗਾਏ ਜਾ ਰਹੇ।
ਤੇ ਸਰ, ਲੋਕਾਂ ਨੂੰ ਲਾਭ ਹੋਊਗਾ ਇਸ ਵਾਰ, ਜਿਹਦਾ ਮੰਤਰੀ ਸਾਹਿਬ ਨੇ ਇਹ ਵੀ ਕਿਹਾ ਵੀ ਇਮਾਨਦਾਰੀ ਨਾਲ ਕੰਮ ਕਰੋ, ਅਗਰ ਕੋਈ ਕਿਸੇ ਦੀ ਸ਼ਿਕਾਇਤ ਆਊਗੀ ਤੁਰੰਤ ਕਾਰਵਾਈ ਕੀਤੀ ਜਾਊਗੀ।
ਉਹ ਤਾਂ ਸਰਕਾਰਾਂ ਦਾ ਜੇ ਕੋਈ ਸ਼ਿਕਾਇਤ ਕਿਸੇ ਦੀ ਜਾਂਦੀ ਹੈ ਤਾਂ ਉੱਥੇ ਸਰਕਾਰ ਦਾ ਫਰਜ਼ ਬਣਦਾ ਕਾਰਵਾਈ ਕਰਨਾ। ਤਾਂ
ਤੇ ਸਰ, ਆਪਣੇ ਵੱਲੋਂ ਵੀ ਤੁਸੀਂ ਮੈਸੇਜ ਦੇਣਾ ਚਾਹੁੰਦੇ ਹੋ ਵੀ ਜ਼ਿੰਮੇਵਾਰੀ ਪੂਰੀ ਨਿਭਾਓ?
ਅਸੀਂ ਤਾਂ ਸਾਰੇ ਪਟਵਾਰੀ ਸਾਹਿਬਾਨ ਤੇ ਇੱਥੇ ਕਾਨੂੰਗੋ ਸਾਹਿਬਾਨ ਦੀ ਮੀਟਿੰਗ ਹੁੰਦੀ ਹੈ, ਪਟਵਾਰੀ ਸਾਹਿਬਾਨ ਦੀ ਮੀਟਿੰਗ ਹੁੰਦੀ ਹੈ ਹਰ ਮਹੀਨੇ ਮੰਥਲੀ। ਉਹਦੇ ਵਿੱਚ ਸਾਰੇ ਕਾਨੂੰਗੋ ਸਾਹਿਬਾਨ, ਪਟਵਾਰੀ ਸਾਹਿਬਾਨ ਨੂੰ ਕਹੀਦਾ ਕਿ ਪੈਂਡਿੰਗ ਕੰਮ ਕੋਈ ਨਾ ਰਹਿ ਜਾਵੇ। ਇਸ ਕਰਕੇ ਹੁਣ ਜਿਵੇਂ ਅੱਜ ਇੱਥੇ ਕੈਂਪ ਲੱਗਾ, ਇਹਦੇ ਤਕਰੀਬਨ ਇੰਨਾ ਕੁ ਲੁਧਿਆਣੇ ਦਾ ਕੰਮ ਪਹਿਲਾਂ ਹੋ ਚੁੱਕਾ ਸੀਗਾ ਪੂਰਬੀ ਪੱਛਮੀ ਦਾ, ਕੁਝ 100 150 ਦੇ 200 ਦੇ ਲਗਭਗ ਇਕੱਠੀ ਹੋਈ ਸੀ ਪਬਲਿਕ, ਉਹਨਾਂ ਦੇ ਕੰਮ ਬਕਾਇਦਾ ਤੌਰ 'ਤੇ ਸਾਰੇ ਨਿਪਟਾਏ ਗਏ। ਅਤੇ
ਸਰ, ਇਹਦੀ ਕੋਈ ਫੀਸ ਵਗੈਰਾ ਵੀ ਰੱਖੀ ਗਈ? ਬਿਲਕੁਲ ਫ੍ਰੀ ਹੈ ਅੱਜ?
ਨਹੀਂ ਸਰ, ਜਿਹੜੀ ਹੁਣ ਵਿਰਾਸਤ ਦਾ ਇੰਤਕਾਲ ਆ, ਉਹਦੀ ਸਰਕਾਰ ਉਹਦੇ ਇੰਤਕਾਲ ਦੇ ਉੱਤੇ ਫੀਸ ਲੱਗੀ ਹੁੰਦੀ 600 ਰੁਪਈਆ। ਜੇ ਕੋਈ ਪੁਰਾਣੀ ਫੀਸ, ਪੁਰਾਣਾ ਇੰਤਕਾਲ ਨੇ, ਉਹਨਾਂ ਦੇ ਵੀ ਸਰਕਾਰ ਨੇ ਥੋੜ੍ਹਾ ਮਾੜਾ ਮੋਟਾ ਰੱਖਿਆ ਹੁੰਦਾ, ਪਤਾ ਨਹੀਂ ਉਹਦੇ ਲੈਂਦੇ ਕਿ ਨਹੀਂ ਲੈਂਦੇ। ਬਾਕੀ ਤਾਂ ਇੰਤਕਾਲ ਵੇਲੇ ਜਦੋਂ ਰਜਿਸਟਰੀ ਹੁੰਦੀ, ਉਦੋਂ ਇੰਤਕਾਲ ਦੀ ਫੀਸ ਉਹਦੇ ਨਾਲ ਹੀ ਲਈ ਜਾਂਦੀ।
ਠੀਕ ਹੈ, ਧੰਨਵਾਦ।
ਚੋਰੇ ਆ ਕੋਈ ਮੇਲਾ ਲਾਇਆ ਗਿਆ ਉਰੇ ਇੰਤਕਾਲ, ਤੁਹਾਡਾ ਕੋਈ ਪੁਰਾਣਾ ਕੋਈ ਮੈਟਰ ਹੈਗਾ, ਕੀ ਮੈਟਰ ਕੀ ਹੈ?
ਹਾਂਜੀ, ਮੇਰਾ ਜੀ 2016 ਦਾ ਮੈਟਰ ਆ। ਮੈਂ ਜ਼ਮੀਨ ਖਰੀਦੀ ਸੀ 1 ਕਿੱਲਾ ਆਪਣੇ ਗਵਾਂਢੀ ਤੋਂ ਮੁਸ਼ਤਰਕੇ ਖਾਤੇ 'ਚੋਂ, ਔਰ ਮੇਰਾ ਨਾਮ ਸੁਖਵਿੰਦਰ ਸਿੰਘ ਸਾਧੂ ਸਿੰਘ ਆ, ਤੇ ਜਿਹੜਾ ਮੇਰਾ ਗਵਾਂਢੀ ਸੀ ਉਹਦਾ ਨਾਮ ਸੀਗਾ ਸੁਖਵਿੰਦਰ ਸਿੰਘ ਸਨ of Kulwant Singh.
ਹਾਂ ਹਾਂ
ਤੇ ਉਹ ਜਿਹੜਾ ਮੇਰਾ ਗਵਾਂਢੀ ਸੀ ਸੁਖਵਿੰਦਰ ਸਿੰਘ ਸਨ of Kulwant Singh, ਉਹ ਜ਼ਮੀਨ ਅੱਗੇ ਵੇਚ ਗਿਆ।
ਹਾਂ
ਜਦੋਂ ਵੇਚ ਗਿਆ, ਜਿਨ੍ਹਾਂ ਨੂੰ ਵੇਚੀ ਸੀ ਉਹਨਾਂ ਨੇ ਜਦੋਂ ਇੰਤਕਾਲ ਕਰਾਉਣਾ ਸੀ ਆਪਣਾ, ਤੇ ਉਹਨਾਂ ਨੇ ਜਾ ਕੇ ਪਟਵਾਰੀ ਨੂੰ ਜਦ ਦਿੱਤੀ ਆਪਣੀ ਰਜਿਸਟਰੀ, ਤੇ ਪਟਵਾਰੀਆਂ ਨੇ ਕੀ ਕੀਤਾ, ਉਹਦੇ ਇੰਤਕਾਲ ਦੀ ਬਜਾਏ ਮੇਰੀ ਜ਼ਮੀਨ ਦਾ ਇੰਤਕਾਲ ਅੱਗੇ ਚਾੜਤਾ 1 ਕਿੱਲੇ ਦਾ।
ਅੱਛਾ, ਤੁਹਾਡੀ ਜ਼ਮੀਨ ਦਾ ਅੱਗੇ ਚਾੜਤਾ?
ਹਾਂਜੀ ਹਾਂ, ਮੇਰਾ ਨਾਮ ਸਨ ਆਫ ਵੀ ਫਰਕ ਸੀ, ਦਾਦੇ ਦਾ ਨਾਮ ਵੀ ਸਾਡਾ ਅਲੱਗ-ਅਲੱਗ ਸੀਗਾ।
ਤੇ ਤੁਸੀਂ ਹੁਣ ਖੱਜਲ ਹੋ ਰਹੇ ਹੋ ਉਰੇ, ਕਹਿੰਦੇ ਵੀ ਉਹ ਤੁਸੀਂ ਪਹੁੰਚੋ, ਮੰਤਰੀ ਸਾਹਿਬ ਨਾਲ ਗੱਲਬਾਤ ਕੀਤੀ, ਕੀ ਗੱਲਬਾਤ ਹੋਈ, ਤੁਸੀਂ ਕੀ ਦੱਸਿਆ ਉਹਨਾਂ ਨੂੰ?
ਅਸੀਂ ਉਹਨਾਂ ਨੂੰ ਦੱਸਿਆ ਸੀ ਇਹੀ ਮੈਟਰ ਜੋ ਸਮਝਾਇਆ, ਐਪਲੀਕੇਸ਼ਨ ਵੀ ਸਾਡੇ ਕੋਲੇ ਆ, ਫੋਟੋ ਕਾਪੀ। ਤੇ ਜਿਹੜੀ ਮੈਂ ਐਪਲੀਕੇਸ਼ਨ 2019 ਚ ਦਿੱਤੀ ਸੀ ਉਹ ਕਾਗਜ਼ਾਂ ਦੇ ਵਿੱਚ ਹੀ ਰੁਲ ਗਈ, ਉਹਦਾ ਕੋਈ ਹੱਲ ਨਹੀਂ ਹੋਇਆ ਹੈਗਾ।
ਕਿੰਨਾ ਪੁਰਾਣਾ ਮੈਟਰ?
ਲੱਗਦਾ ਵੀ ਹੁਣ ਮੰਤਰੀ ਸਾਹਿਬ ਨੂੰ ਮਿਲੇ, ਹੁਣ ਇਨਸਾਫ ਮਿਲ ਜੂਗਾ ਤੁਹਾਡਾ
ਉਸ ਤੋਂ ਬਾਅਦ ਹੁਣ ਹਾਂਜੀ ਹੁਣ ਬਹੁਤ ਵਧੀਆ ਉਹਨਾਂ ਨੇ ਗੱਲ ਕੀਤੀ ਆ, ਡੀਸੀ ਸਾਹਿਬ ਨੇ ਵੀ ਸਾਨੂੰ ਵਿਸ਼ਵਾਸ ਦਿਵਾਇਆ ਔਰ ਹਾਂਜੀ, ਉਹ ਕਹਿੰਦੇ ਤੁਸੀਂ ਸੋਮਵਾਰ ਤੱਕ, ਉਹਨਾਂ ਨੇ ਨੰਬਰ ਵੀ ਮੇਰਾ ਨੋਟ ਕਰ ਲਿਆ, ਉਹ ਕਹਿੰਦੇ ਮੰਡੇ ਤੱਕ ਤੁਹਾਡਾ ਕੋਈ ਨਾ ਕੋਈ।
ਵੀ ਇਹਨੂੰ ਠੀਕ ਕੀਤਾ ਜਾਊਗਾ। ਤੇ ਕਿੰਨੇ ਕਿੰਨੇ ਦੇ ਸਾਲ ਹੋ ਗਏ ਤੁਹਾਨੂੰ ਇਹ ਧੱਕੇ ਖਾਂਦੇ ਨੂੰ?
ਇਹ 2016 'ਚ ਚੜਿਆ ਸੀ ਗਲਤ ਇੰਤਕਾਲ ਜੀ ਇਹ।
ਤੇ ਉਸ ਤੋਂ ਬਾਅਦ ਧੱਕੇ ਹੀ ਖਾ ਰਹੇ ਹੋ?
ਉਹ ਹਾਂਜੀ।
ਇਹ ਕਿਹੜੇ ਪਟਵਾਰੀ ਵੱਲੋਂ ਕੀਤਾ ਗਿਆ ਸੀ, ਕੀ ਨਾਮ ਉਹਨਾਂ ਦਾ?
ਉਹਨਾਂ ਦਾ ਪਟਵਾਰੀ ਦਾ ਤਾਂ ਹੁਣ ਮੈਨੂੰ ਪੱਕਾ ਨਾਮ ਨਹੀਂ ਪਤਾ ਹੈਗਾ, ਤੇ ਉਦੋਂ ਬਾਅਦ ਤਾਂ ਕਈ ਪਟਵਾਰੀ ਬਦਲ ਗਏ ਜੀ।
ਕਿਹੜੇ ਜਗ੍ਹਾ ਤੋਂ ਆਏ ਤੁਸੀਂ, ਕਿੱਥੇ ਕੀ ਹੈ?
ਗੌਂਸਗੜ੍ਹ ਤਹਿਸੀਲ, ਹਾਂਜੀ, ਪਟਵਾਰਖਾਨਾ ਮਾਂਗਟ ਸਰਕਲ ਹਵਾਸ।
ਗੌਸਗੜ੍ਹ।
ਲੱਗਦਾ ਵੀ ਭਰੋਸਾ ਵੀ ਇਹ ਹੋ ਜਾਊਗਾ ਇਸ ਸਰਕਾਰ?
ਹਾਂਜੀ, ਹੁਣ ਹੋਊਗਾ ਜੀ। ਹਾਂਜੀ।
आज मैम क्या कहना चाहोगे, आज मंत्री साहब भी आए जो?
ਅੱਜ ਸਟੇਟ ਰੈਵਨਿਊ ਮੈਗਾ ਕੈਂਪ ਰੱਖਿਆ ਹੋਇਆ ਹੈ। ਤੁਸੀਂ ਜਾਣਦੇ ਹੋ ਕਿ ਪਹਿਲਾਂ ਵੀ ਅਸੀਂ ਰੈਵਨਿਊ ਕੈਂਪਸ ਰੱਖੇ ਹੋਏ ਹੈ, ਜਿਹਦੇ ਵਿੱਚ ਬਹੁਤ ਸਾਰੇ ਪੈਂਡਿੰਗ ਇੰਤਕਾਲਾਂ ਦਾ ਨਿਪਟਾਰਾ ਹੋਇਆ ਹੈ ਤੇ ਅੱਜ ਮਾਨਯੋਗ ਮਾਲ ਮੰਤਰੀ ਸਾਹਿਬ ਵੀ ਤੇ ਸਾਡੇ ਦੋ ਐਮਐਲਏ ਸਾਹਿਬਾਨ ਵੀ ਇੱਥੇ ਆਏ ਹੋਏ ਹੈ ਬਚਤ ਭਵਨ। ਹੁਣ ਤੱਕ ਕੁਝ 2700 2800 ਇੰਤਕਾਲਾਂ ਦਾ ਨਿਪਟਾਰਾ ਹੋ ਚੁੱਕਿਆ ਹੈ ਐਂਡ ਸਾਡੀ ਪੂਰੀ ਪੂਰੀ ਕੋਸ਼ਿਸ਼ ਹੈ ਕਿ ਸ਼ਾਮ ਤੱਕ, ਜਦ ਤੱਕ ਸਾਡੇ ਸਾਰੇ ਰੈਵਨਿਊ ਵਿਭਾਗ ਦੇ ਅਧਿਕਾਰੀ, ਪਟਵਾਰੀ, ਕਾਨੂੰਗੋ, ਤਹਿਸੀਲਦਾਰ ਸਭ ਇੱਥੇ ਬੈਠੇ ਨੇ ਤੇ ਜਿੰਨੇ ਵੀ ਪੈਂਡਿੰਗ ਇੰਤਕਾਲ ਚੜ੍ਹ ਸਕਦੇ ਨੇ ਅਨਕੰਟੈਸਟਡ, ਉਹ ਅਸੀਂ ਚੜਵਾ ਦਈਏ। ਨਾਲ ਦੇ ਨਾਲ ਜੇ ਲੋਕਾਂ ਨੂੰ ਕੋਈ ਹੋਰ ਮਾਲ ਮਹਿਕਮੇ ਸੰਬੰਧੀ ਦਿੱਕਤਾਂ ਨੇ, ਉਹ ਸਾਨੂੰ ਆ ਕੇ ਦੱਸ ਸਕਦੇ ਨੇ। ਮੈਂ ਆਪ ਮਿਲ ਰਹੀ ਹਾਂ ਲੋਕਾਂ ਨੂੰ। ਸੋ ਅਸੀਂ ਕੋਸ਼ਿਸ਼ ਕਰਾਂਗੇ ਕਿ ਇਹਨਾਂ ਨੂੰ ਵੀ ਦਿੱਕਤਾਂ ਨੂੰ ਅਸੀਂ ਆਪਣੇ ਰਜਿਸਟਰ ਤੇ ਚਾੜ ਕੇ ਫਾਸਟ ਟਰੈਕ ਇਹਨਾਂ ਦਾ ਹੱਲ ਕਰ ਸਕੀਏ। ਤੇ ਫਾਈਨਲੀ ਤੁਹਾਡੇ ਮਾਧਿਅਮ ਰਾਹੀਂ ਮੈਂ ਪਬਲਿਕ ਨੂੰ ਅਪੀਲ ਕਰਦੀ ਹਾਂ ਕਿ ਅਸੀਂ ਆਪਣੀ ਪ੍ਰਾਪਰਟੀ ਬਚਾਉਣ ਵਾਸਤੇ ਜੇਕਰ ਕੋਈ ਤਕਸੀਮ ਕਰਾਉਣਾ ਚਾਹੁੰਦੇ ਹੈ ਖਾਨਗੀ, ਜੇ ਸਾਰੇ ਹਿੱਸੇਦਾਰ ਸਹਿਮਤ ਨੇ, ਤੇ ਉਹ ਜ਼ਰੂਰ ਸਾਡੇ ਕੋਲ ਇਹਨਾਂ ਕੈਂਪਾਂ 'ਚ ਆ ਕੇ ਆਪਣੀ ਖਾਨਗੀ ਤਕਸੀਮ ਕਰਾਉਣ। ਧੰਨਵਾਦ ਜੀ।